ਤੇ ਉਹਨਾਂ ਦੀ ਅਬਜੈਕਟਿਵ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਅਬਜੈਕਟਿਵ ਨੇ ਬੜੀ ਸੋਚ ਸਮਝ ਕੇ ਇਹ ਫੈਸਲਾ ਲਿਆ ਵਾ ਇਹਨਾਂ ਨੇ ਰੰਗ ਜੇਬ ਦੇ ਮੂੰਹ ਵਿੱਚ ਤੀਰ ਮਾਰ ਕੇ ਅਕਾਲੀ ਦਲ ਨੂੰ ਬਚਾਇਆ ਵਾ ਅਕਾਲੀ ਦਲ ਜਿਹੜੀ ਸੈਂਕੜੇ ਸਾਲ ਪੁਰਾਣੀ ਪਾਰਟੀ ਹੈ ਜਿਹਦੇ ਬੜੇ-ਬੜੇ ਉਤਰਾ ਚੜ੍ਹਾਏ ਨੇ ਸਮੇਂ ਸਮੇਂ ਨਾਲ ਇਸ ਅਕਾਲੀ ਦਲ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਲక్ష్ਮਣ ਸਿੰਘ ਧਾਰੋਵਾਲੀ ਨੇ ਇਹਨਾਂ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਲਿਆਉਣ ਲਈ ਆਪਣੀ ਮਹਾਨ ਕੁਰਬਾਨੀ ਦਿੱਤੀ ਅੱਜ ਮੈਂ ਉਸੇ ਤਰ੍ਹਾਂ ਸਮਿਨਾ ਜਿਸ ਸ਼ਰੋਮਣੀ ਅਕਾਲੀ ਦਲ ਦੀ ਰਵਾਇਤ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਥੇ ਇੱਕ ਵੋਟ ਪਾ ਕੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਨੂੰ ਚੁਣੇ ਕਿਸੇ ਐਕਟ ਦੇ ਅਧੀਨ ਕਿਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਇੱਕ ਜੈਕਟਿਵ ਬਣੀ ਪ੍ਰਧਾਨ ਬਣਿਆ ਪ੍ਰਧਾਨ ਨੇ ਉਹ ਸੈਕਟਰ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਿਕਾਰਯੋਗ ਸੇਵਾਦਾਰਾਂ ਪ੍ਰਤੀ ਕੀਤੇ ਗ੍ਰੰਥੀ ਸਹਿਬਾਨ ਪ੍ਰਤੀ ਕੀਤੇ ਯੋਗ ਅਗਵਾਈ ਕਰਨ ਵਾਲੇ ਅਕਾਲ ਤਖਤਾਂ ਦੇ ਜਥੇਦਾਰ ਸਹਿਬਾਨ ਪ੍ਰਤੀ ਕੀਤੇ ਮੈਂ ਸਮਝ ਨਾਵਾ ਕਿ ਅੱਜ ਤੱਕ ਇਤਿਹਾਸਿਕ ਧਾਰਮਿਕ ਸਜ਼ਾ ਤਾਂ ਦਿੱਤੀ ਗਈ ਲੇਕਿਨ ਨਰਾਸੀ ਤੌਰ ਤੇ ਅਕਾਲੀ ਦਲ ਦੇ ਵਿੱਚ ਕੋਈ ਦਖਲਅਦਾਜ਼ੀ ਨਹੀਂ ਕੀਤੀ ਗਈ ਸ਼ਰੋਮਣੀ ਅਕਾਲੀ ਦਲ ਜਿਹੜਾ ਵਾ ਹਮੇਸ਼ਾ 5 ਸਾਲ 2 ਸਾਲ 3 ਸਾਲ ਦੇ ਬਾਅਦ ਪੰਜਾਬ ਦੀ ਜਨਤਾ ਦੀ ਕਚਹਿਰੀ ਵਿੱਚ ਜਾਂਦਾ ਕੋਥੋਂ ਫਤਵਾ ਲੈਂਦਾ ਫਿਰ ਸ਼ਰੋਨੀ ਕਮੇਟੀ ਬਣਦੀ ਏ ਫਿਰ ਐਮਐਲਏ ਬਣਦੇ ਨੇ ਫਿਰ ਸਰਕਾਰ ਬਣਦੀ ਏ ਔਰ ਲੋਕਾਂ ਦੀ ਇਕਵਾਇ ਕਰਦੀ ਏ ਦੇਸ਼ ਦੀ ਜਾਦੀ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਹਰਮਨ ਪਿਆਰੇ ਸਨ ਜਿਹੜੇ 13 ਵਾਰ ਉਹਨਾਂ ਦੇ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਐਮ.ਐਲ.ਏ ਬਣਾਇਆ ਪੰਜਾਬ ਦੇ ਲੋਕਾਂ ਨੇ ਪੰਜ ਵਾਰ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਿਨ੍ਹਾਂ ਨੇ ਐਮਰਜੈਂਸੀ ਵਿੱਚ ਲੰਬੀ ਜੇਲ੍ਹ ਕੱਟੀ ਔਰ ਇੱਕੋ ਇੱਕ ਸ਼ਰੋਣੀ ਕਾਲੀਦਾਲ ਬਾਦ ਪਾਰਟੀ ਸੀ ਹਿੰਦੁਸਤਾਨ ਦੀਆਂ ਵੱਡੀਆਂ ਪਾਰਟੀਆਂ ਜਿਹੜੀਆਂ ਅੱਜ ਦਿੱਲੀ ਤੇ ਰਾਜ ਕਰ ਰਹੀਆਂ ਨੇ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਇੱਕ ਇਹਨਾਂ ਤੇ ਪਾਬੰਦੀ ਲਾ ਦਿੱਤੀ ਗਈ ਇਹ ਕੋਈ ਬਿਆਨ ਨਹੀਂ ਦੇ ਸਕਦੇ ਕਿਤੇ ਮੁਜਾਰਾ ਨਹੀਂ ਕਰ ਸਕਦੇ ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨੇ 19 ਮਹੀਨੇ ਲਗਾਤਾਰ ਹਿੰਦੁਸਤਾਨ ਦੇ ਵਿੱਚ ਕੱਲਾ ਸ਼ਰੋਮੀ ਕਾਲੀਦਾਲਾ ਜਿਨ੍ਹਾਂ ਨੇ ਲਗਾਤਾਰ ਮੋਰਚਾ ਲਾ ਕੇ ਗ੍ਰਿਫਤਾਰੀਆਂ ਦਿੱਤੀਆਂ ਐਮਰਜੈਂਸੀ ਤੋੜੀ ਔਰ ਜੈਪ੍ਰਕਾਸ਼ ਨੇ ਇੱਕ ਰੈਲੀ ਪੰਜਾਬ ਦੀ ਧਰਤੀ ਤੇ ਕੀਤੀ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਸਲਾਗਾ ਕੀਤੀ ਗਈ ਕਿ ਅੱਜ ਦੇ ਜੇਲ੍ਹਾਂ ਚੋਂ ਬਾਹਰ ਆਏ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਦਕੇ ਆਏ ਆ ਔਰ ਮੈਂ ਸਮਝ ਨਾ ਮਾ ਅਸੀਂ ਇੱਕ ਵਾਰ ਬਹੁਜਨ ਸਮਾਜ ਪਾਰਟੀ ਦੇ ਨਾਲ ਰਲ ਕੇ ਇਲੈਕਸ਼ਨ ਪੰਜਾਬ ਵਿੱਚ ਲੜੀ ਤੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪਾਰਲੀਮੈਂਟ ਦੇ ਮੈਂਬਰ ਜਿੱਤੇ ਉਹ ਕਾਂਗਰਸ ਵੱਲ ਚਲੇ ਗਏ ਅਸੀਂ ਲੜੇ ਭਾਵੇਂ ਉਹਨਾਂ ਦੇ ਨਾਲ ਸੀ ਬੀਜੇਪੀ ਨਾਲ ਰਲ ਕੇ ਨਹੀਂ ਸੀ ਲੜੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਬਾਜਪਾਈ ਦੀ ਸਰਕਾਰ ਨਹੀਂ ਸੀ ਬਣਦੀ 13 ਵੋਟਾਂ ਜੰਮੂ ਕਸ਼ਮੀਰ ਦੀਆਂ 44 ਸਰ ਦੀਆਂ ਪੰਜਾਬ ਦੀਆਂ ਔਰ ਹੋਰ ਲਾ ਕੇ 13 ਵੋਟਾਂ ਜਿਹੜੀਆਂ ਨੇ ਉਹ ਬਾਜਪਈ ਦੀ ਪਾਰਟੀ ਨੂੰ ਦਿੱਤੀਆਂ ਤੇ ਬਾਜਪਈ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਔਰ ਮੈਂ ਅੱਜ ਵੀ ਸਮੀਨਾ ਮੈਂ ਕਿ ਜਿਹੜਾ ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਏ ਬਹੁਤ ਸਤਿਕਾਰ ਕਰਦਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਦੁਨੀਆਂ ਦੇ ਲੋਕਾਂ ਨੇ ਵੇਖਿਆ ਬਾਦਲ ਸਾਹਿਬ ਦੇ ਗੋਢੀ ਹੱਥ ਲਾਉਂਦੇ ਆ ਦੁਨੀਆਂ ਨੇ ਦੇਖਿਆ ਉਹਦੇ ਮਰਨ ਤੇ ਦੇਸ਼ ਦਾ ਪ੍ਰਧਾਨ ਮੰਤਰੀ ਆਇਆ ਐਸਾ ਮਨੁੱਖ ਜਿਹਨੂੰ ਫਕਰੇ ਕੌਮ ਦਾ ਵਾਰ ਦਿੱਤਾ ਸੀ ਤੇ ਜਿਨ੍ਹਾਂ ਦੀ ਸਰਵਸ 20-20 ਸਾਲ ਦੀ ਏ ਬਣਾ ਕੇ ਗੱਲ ਤੋਂ ਦੁੱਖ ਆਉਂਦਾ ਰੋਣ ਆਉਂਦਾ ਵਾ ਕਿੰਨੂੰ ਦਸੀਏ ਸੱਜਣਾ ਨੇ ਫੁੱਲ ਮਾਰਿਆ ਮੇਰੀ ਰੂਹ ਅੰਮ੍ਰਾਂ ਚੋਂ ਰੋਈ ਲੋਕਾਂ ਦੇ ਪੱਥਰਾਂ ਦੀ ਸਾਨੂੰ ਪੀੜ ਦਿੱਤਾ ਨਾ ਹੋਈ ਫਕਰੇ ਕੂਮ ਵਾਪਸ ਲੈ ਲਿਆ ਔਰ ਜਿਸ ਧੰਗ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਲੀਲ ਕੀਤਾ ਗਿਆ ਇੱਕ ਕਦਮ ਅੱਗੇ ਆਓ ਇੱਕ ਹੋਰ ਕਦਮ ਅੱਗੇ ਆਓ ਔਰ ਜਿਸ ਢੰਗ ਦੇ ਨਾਲ ਲਲਕਾਰੇ ਮਾਰ-ਮਾਰ ਕੇ ਕਾਲੀ ਦਲ ਦੇ ਪ੍ਰਧਾਨ ਨੂੰ ਗੋਲੀ ਮਰਵਾਉਣ ਦਾ ਆਪਣੇ ਲਲਕਾਰਾ ਮਾਰਿਆ ਮੈਂ ਸਮਨਾ ਐਸੇ ਲੋਕ ਸੰਕਰ ਦੇ ਹੱਥਾਂ ਵਿੱਚ ਖੇਡਦੇ ਨੇ ਔਰ ਸ਼ਰੋਮਣੀ ਕਾਲੀ ਦਲ ਨੂੰ ਖਤਮ ਕਰਕੇ ਨਵਾਂ ਪ੍ਰਧਾਨ ਬਣਾਉਣਾ ਚਾਹੁੰਦੇ ਨੇ ਬੜੇ ਤਰਲੇ ਮਾਰੇ ਨੇ ਬੜੀਆਂ ਮੰਤਾਂ ਕੀਤੀਆਂ ਨੇ ਔਰ ਜਿਹੜੀ 5 ਮੈਂਬਰੀ ਕਮੇਟੀ ਬਣੀ ਏ ਕਿਸੇ ਨੇ ਕੋਈ ਜੇਲ ਨਹੀਂ ਕੀਤੀ ਕਿਸੇ ਨੇ ਕੋਈ ਕੁਰਬਾਨੀ ਨਹੀਂ ਕੀਤੀ ਕੋਈ ਅੱਜ ਤੱਕ ਆਪਣੇ ਕੋਈ ਨਮਾਇਦਾ ਨਹੀਂ ਬਣ ਸਕਿਆ ਜਿਨ੍ਹਾਂ ਦੀ ਕੋਈ 5 ਸਾਲ ਤੋਂ ਆਇਆ ਕੋਈ 10 ਸਾਲ ਤੋਂ ਕਾਲੀਦਲ ਵਿੱਚ ਆਇਆ ਕੋਈ 2 ਸਾਲ ਤੋਂ ਕਾਲੀਦਲ ਵਿੱਚ ਆਇਆ ਉਹਨਾਂ ਦੀ ਕਮੇਟੀ ਬਣਾਤੀ ਇਹ ਜਿਹੜਾ ਕਾਲੀ ਦਲ 100 ਸਾਲ ਤੋਂ ਲੜਦਾ ਆ ਰਿਹਾ ਉਹਨੂੰ ਜ਼ੀਰੋ ਕਰ ਦਿੱਤਾ ਉਹ ਮੈਂ ਆਪਣੇ ਟੱਬਰ ਨੂੰ ਕਹਿਣਾ ਚਾਹੁੰਦਾ ਜਿਹੜੇ ਅੱਜ ਵਿਰੋਧ ਵਿੱਚ ਵੀ ਬੈਠੇ ਹੋਏ ਨੇ ਔਰ ਮੈਂ ਹਿੰਦੁਸਤਾਨ ਦੀ ਸਿੱਖ ਕੌਮ ਨੂੰ ਕਹਿਣਾ ਚਾਹੁੰਦਾ ਆਓ ਕਾਲੀ ਦਲ ਨੂੰ ਬਚਾਈਏ ਕਾਲੀ ਦਲ ਨੂੰ ਮਾਰਨ ਵਾਲੇ ਰੰਗ ਜੇਬ ਦੀ ਰੂਹ ਨਾਲ ਰੰਝ ਚੁੱਕੇ ਨਹੀਂ ਅੱਜ ਇੱਕ ਪਾਸੇ ਗੁਰੂ ਦੇ ਸੇਵਕ ਨੇ ਉਹ ਸੈਂਟਰ ਕੋਲੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਕੋ ਨਹੀਂ ਖਰੀਦਿਆ ਜਾ ਸਕਿਆ ਤੇ ਭਾਜਪਾ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਖਰੀਦਿਆ ਗਿਆ ਸਜਾ ਤੇ ਐ ਹੋਈ ਹੈ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਰਾਜ ਭਾਗ ਛੱਡ ਕੇ ਸੈਂਟਰ ਚੋਂ ਆਇਆ ਕਿਸਾਨਾਂ ਦੇ ਮਸਲਿਆਂ ਤੇ ਨਹੀਂ ਤੇ ਰਾਜ ਭਾ ਕਰਨ ਵਾਲੇ ਨੂੰ ਕੀ ਲੋੜ ਸੀ ਛੱਡਣ ਦੀ ਔਰ ਮੈਂ ਸਮਝ ਨਾ ਮ ਅੱਜ ਜੇ ਕੋਈ ਨੇਕੀ ਕਰਦਾ ਤੇ ਲੋਕ ਕਹਿ ਜਾਂਦੇ ਨੇ ਆਪਣੇ ਬੱਚਿਆਂ ਨੂੰ ਵੀ ਆਹ ਘਰ ਨੇ ਮੇਰੇ ਨਾਲ ਨੇਕੀ ਕੀਤੀ ਸੀ ਇਹਦੇ ਵੱਲ ਖਿਆਲ ਰੱਖਿਓ ਭਾਜੀ ਬੀਜੇਪੀ ਵਾਲਿਓ ਅਸੀਂ ਤੁਹਾਡੇ ਮਗਰਹਾ ਦਾ ਨਾਰਾ ਮਾਰਿਆ ਐਮਰਜੈਂਸੀ ਚ ਅਸੀਂ ਜੇਲਾ ਕਟੀਆਂ ਤੁਹਾਨੂੰ ਕਢਾ ਕੇ ਲਿਆਂਦਾ ਅਸੀਂ ਤੁਹਾਡੀ ਸਰਕਾਰ ਬਣਾਉਣ ਵਿੱਚ ਤੁਹਾਡੇ ਤੋਂ ਬਿਗੇਰ ਲੜ ਕੇ ਤੁਹਾਨੂੰ 13 ਮੈਂਬਰ ਦਿੱਤੇ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇਤਨਾ ਸਤਕਾਰ ਕਰਦੇ ਹੋ ਤੇ ਸੁਖਬੀਰ ਤੇ ਜਿਹੜੀ ਗੋਲੀ ਚੱਲੀ ਏ ਉਹਦਾ ਕਾਹਦਾ ਪਰਚਾ ਵਾ ਕੋਈ ਪਰਚਾ ਨਹੀਂ ਤੁਹਾਨੂੰ ਪੀੜ ਨਹੀਂ ਹੋਈ ਤੁਹਾਡੇ ਨਾਲ ਹਮਦਰਦੀ ਨਹੀਂ ਇਕਾਲੀ 당 ਨੇ ਕੀਤੀ ਅੱਜ ਪੁਰਾਣੇ ਬੀਜੇਪੀ ਦੇ ਕਾਰਕੁਨ ਪੰਜਾਬ ਦੇ ਅੰਦਰ ਉਹ ਹਮਦਰਦੀ ਰੱਖਦੇ ਨੇ ਕਾਲੀ ਦਲ ਦੇ ਨਾਲ ਜਿਨ੍ਹਾਂ ਨਾਲ ਅਸੀਂ ਵਿਚਰੇ ਆਂ ਜਿਨ੍ਹਾਂ ਨਾਲ ਅਸੀਂ ਐਮਰਜੈਂਸੀ ਕੱਟੀ ਏ ਜਿਨ੍ਹਾਂ ਨਾਲ ਅਸੀਂ ਧਰਨੇ ਦਿੰਦੇ ਤੇ ਮੁਜਾਰੇ ਕਰਦੇ ਸੀ ਪਰ ਨਵੇਂ-ਨਵੇਂ ਬੀਜੇਪੀ ਚ ਗਏ ਸਾਡੇ ਟੱਬਰ ਦੇ ਕੁਝ ਲੋਕ ਜਿਹੜੇ ਖਰੀਦੇ ਗਏ ਸੀ ਉਹ ਕਹਿੰਦੇ ਨੇ ਕਾਲੀ ਦਲ ਨੂੰ ਮਾਰ ਕੇ ਨਵਾਂ ਕਾਲੀ ਦਲ ਬਣਾਉਣਾ ਹੈ ਕਿਹੜਾ ਕਾਲੀਦਲ ਬਣਾਉਣਾ ਆਖੇ ਸੁਖਬੀਰ ਤੋਂ ਬਗੈਰ ਭਾਵੇਂ ABC ਕੋਈ ਬਣ ਜਾਵੇ ਸੁਖਬੀਰ ਨੂੰ ਨਹੀਂਗਾ ਮੰਨਣਾ ਕਿੰਡੇ ਵੱਡੇ ਦੁੱਖ ਦੀ ਗੱਲ ਆ ਉਹ ਜਿਹਨੂੰ ਜਿਹਦੇ ਨਾਲ ਆ ਯਾਰੀ ਪਾਈ ਉਹਨਾਂ ਨੇ ਦਿੱਲੀ ਦੀ ਸ਼ਰੋਨੀ ਕਮੇਟੀ ਵੀ ਸਾਡੇ ਕੋਲ ਖੋਲੀ ਉਹਨਾਂ ਨੇ ਸਾਡੀ ਹਜੂਰ ਸਾਹਿਬ ਦੀ ਸ਼ਰੋਨੀ ਕਮੇਟੀ ਵੀ ਖੋਲੀ ਓਏ ਉਹਨਾਂ ਸਾਡੀ ਪਟਨਾ ਸਾਹਿਬ ਦੀ ਸ਼ਰੋਨੀ ਕਮੇਟੀ ਵੀ ਖੋਲੀ ਤੇ ਉਹਨਾਂ ਸਾਡੇ ਹਰਿਆਣੇ ਦੀ ਸ਼ਰੋਨੀ ਕਮੇਟੀ ਵੀ ਖੋਲੀ ਅੱਜ ਉਹ ਚਾਹੁੰਦੇ ਨੇ ਏਜੰਸੀਆਂ ਵਾਲੇ ਵੀ ਇੱਥੇ ਸ਼ਰੋਮੀ ਕਾਲੀ ਦਲ ਦਾ ਪ੍ਰਧਾਨ ਜਿਹੜਾ ਏਜੰਸੀਆਂ ਦਾ ਬਣੇ ਉਹ ਚਾਹੁੰਦੇ ਨੇ ਇੱਥੇ ਸ਼ਰੋਮੀ ਕਾਲੀ ਦਲ ਦਾ ਪ੍ਰਧਾਨ ਏਜੰਸੀਆਂ ਦਾ ਬਣੇ ਕਾਲ ਤੱਕ ਦਾ ਜਥੇਦਾਰ ਵੀ ਸਾਡੀ ਮਰਜ਼ੀ ਦਾ ਹੋਵੇ ਜਿਵੇਂ ਦਿੱਲੀ ਤੇ ਕਬਜ਼ਾ ਕਰਨਾ ਚਾਹੁੰਦਾ ਕੀਤਾ ਵਾ ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਓਏ ਆਪਣੇ ਟੱਬਰ ਵਾਲਿਓ ਅੰਦਰ છાਤੀ ਮਾਰੋ ਆਪਾ ਆਪਣੇ ਪੈਰਾਂ ਤੇ ਘਵਾੜੇ ਤੇ ਨਹੀਂ ਮਾਰ ਰਹੇ ਜੇ ਮਾਰ ਰਹੇ ਆ ਤੇ ਸਾਨੂੰ ਬਚਨ ਦੀ ਲੋੜ ਆ ਅੱਜ ਵੇਖੋ ਪ੍ਰਧਾਨ ਨੂੰ ਆਖਾ ਤੂੰ ਤਾਂ ਅਸਤੀਫਾ ਦੇ ਦੇ ਦਿੱਤਾ ਪ੍ਰਧਾਨ ਨੂੰ ਕਿਹਾ ਵੀ ਤੂੰ ਹਾਂ ਤੇ ਨਾ ਚ ਜਵਾਬ ਦੇਣਾ ਉਹ ਜਦੋਂ ਉਹ ਹੈ ਹੀ ਇੱਥੇ ਨਹੀਂ ਸੀ ਇੰਡੀਆ ਚ ਬਾਹਰ ਸੀ ਉਦੋਂ ਵਾਰਦਾਤ ਹੋਈ ਆਪਣੇ ਉਹ ਬਰਗਾੜੀ ਵਾਲੀ ਉਹ ਸਫਾਈ ਦੇ ਸਕਦਾ ਸੀ। ਉਹਦਾ ਮੂੰਹ ਬੰਦ ਕਰ ਦਿੱਤਾ ਹਾਂ ਜਾਂ ਨਾ। ਮੰਨ ਗਿਆ ਸਭ। ਓਏ ਅੱਜ ਮੈਂ ਸਮੀਨਾਵ ਸੱਜਣੋ ਸਮਝੋ। ਹਰ ਮੰਦਰ ਸਾਹਿਬ ਦਾ ਤਲਾ ਲਾਲ ਕਰ ਦਿੱਤਾ, ਤੋਪਾਂ ਟੈਂਕਾਂ ਦਾ ਹਮਲਾ ਕਾਂਗਰਸ ਨੇ ਕਰਕੇ। ਲਊ ਦੇ ਵਿੱਚ ਬਦਲ ਗਿਆ ਤਲਾ ਦਾ ਪਾਣੀ। ਲੱਖਾਂ ਲੋਕ ਮਾਰੇ ਗਏ ਏਜੰਸੀਆਂ ਨੇ ਉਹਦਾ ਨਾਮ ਭਲਾਤਾ ਤੇ ਬਰਗਾੜੀ ਦਾ ਨਾਮ ਤੁਹਾਡੇ ਮੂੰਹ ਚ ਪਾਤਾ ਬਰਗਾੜੀ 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 ਕਰਕੇ ਕਿੰਨੇ ਕੀਤੀ ਦਾदू ਵਾਲਦਿਆਂ ਸਾਥੀਆਂ ਨੇ ਤੇ ਦਾदू ਵਾਲ ਹੁਣ ਕਿੱਥੇ ਆ ਬੀਜੇਪੀ ਦੀ ਬੁੱਕਲ ਦੇ ਵਿੱਚ ਨੰਗੀਓ ਕੀ ਪਾਲਸੀ ਬਿੱਲੀ ਥਾਲੇ ਤੋਂ ਬਾਹਰ ਆ ਗਈ ਮੈਂ ਇਸ ਵੇਲੇ ਇੱਕ ਗੱਲ ਕਹਿਣੀ ਚਾਹੁੰਨਾ ਈਮਾਨਦਾਰ ਭਾਰਤੀ ਜਨਤਾ ਪਾਰਟੀ ਦੇ ਵਰਕਰੋ ਤੁਹਾਡੇ ਨਾਲਆਂ ਨੇਕੀਆਂ ਕੀਤੀਆਂ ਸਾਡੇ ਮਰਨ ਦੀ ਤੁਹਾਨੂੰ ਪੀਲ ਹੋਣੀ ਚਾਹੀਦੀ ਹੈ ਜੇ ਅਣਖ ਹੈ ਤੇ ਨਹੀਂ ਤੇ ਅਸੀਂ ਗੁਰੂ ਹਰਗੋਬਿੰਦ ਪਾਸ਼ਾ ਦੇ ਪੱਖ ਤਖਤ ਕੋਲੋਂ ਤਾਕਤ ਲਵਾਂਗੇ ਲੜਾਈ ਲੜਾਂਗੇ ਜੇ ਲੋਕ ਚਾਹਣਗੇ ਸਰਕਾਰ ਬਣੇਗੀ ਲੋਕ ਨਾ ਚਾਹਣਗੇ ਤੇ ਫੇਰ ਦਲੀਜ਼ਾਂ ਵਿੱਚ ਬੈਠ ਕੇ ਅਰਦਾਸਾਂ ਕਰਾਂਗੇ ਚੜ੍ਹਦੀ ਕਲਾ ਵਿੱਚ ਰਾਵਾਂਗੇ ਸਾਨੂੰ ਕਿਸੇ ਅਹੁਦੇ ਦੀ ਲੋੜ ਕੋਈ ਨਹੀਂ ਸਾਨੂੰ ਕਿਸੇ ਪਾਵਰ ਦੀ ਲੋੜ ਕੋਈ ਨਹੀਂ ਸਾਨੂੰ ਸ਼ਰੋਮੀ ਅਕਾਲੀ ਦਲ ਦੀ ਲੋੜ ਆ ਜਿਹੜਾ ਜੇਲ੍ਹਾਂ ਵਿੱਚ ਬੈਠ ਕੇ ਲੱਖਾਂ ਲੋਕਾਂ ਨੇ ਤਪੱਸਿਆ ਕੀਤੀ ਜਿਹਦੀ ਰਹਿਨਮਾਈ ਥੱਲੇ ਲੱਖਾਂ ਸ਼ਹੀਦیاں ਹੋਈਆਂ ਸਾਨੂੰ ਉਸ ਅਕਾਲੀ ਦਲ ਦੇ ਨਾਲ ਖਲੋ ਕੇ ਪੈਰਾ ਦੇਣ ਦੀ ਲੋੜ ਆ ਸਾਨੂੰ ਦਿੱਲੀ ਵਾਲਾ ਕਾਲੀ ਦਾ ਕਿਸੇ ਕੀਮਤ ਤੇ ਪ੍ਰਵਾਨਤ ਨਹੀਂ ਹੋਣਾ ਚਾਹੀਦਾ ਮੀਸ਼ਾ ਸਾਹਿਬ ਦੇ ਪ੍ਰੈਸ ਨੋਟ ਬਾਰੇ ਕੀ ਕਹਿਣਾ ਤਾਂ ਜਿਹੜਾ ਉਹਨਾਂ ਨੇ ਜਾਰੀ ਕੀਤਾ ਕੱਲ ਨੂੰ ਮੈਂ ਇਹ ਸਮਝ ਨਾਵਾ ਆ ਈਡੀ ਜੜੀਆ ਬਹੁਤ ਵੱਡੀ ਛੱਡੀ ਹੋਈ ਹੈ ਇਹਨਾਂ ਨੇ ਇਹ ਜਿੰਨੂ ਮਰਜੀ ਜੋ ਮਰਜੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਹੈ ਇਸੇ ਤਰ੍ਹਾਂ 10 20 30 ਬੰਦੇ ਜਿਹੜੇ ਹੈ ਨੇ ਢਿੱਡੋਂ ਉਧਰ ਹੈ ਨਹੀਂਗੇ ਪਰ ਈਡੀ ਨੇ ਚਾਲੂ ਕਰ ਲੈਦੀ। ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਨਾ ਜਿਹੜੇ ਸਾਡੇ ਵਿੱਚ ਬੜੇ-ਬੜੇ ਵੱਡਿਆਂ ਔਡਿਆਂ ਤੇ ਬੈਠੇ ਹੋਏ ਸੀ। ਮਿਸਾਲ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਵਾਰੀ ਜਿਹੜਾ ਬਣ ਜਾਂਦਾ ਵਾ ਜਿਸ ਪਾਰਟੀ ਨੇ ਉਹਨੂੰ ਬਣਾਇਆ ਹੋਵੇ ਉਹਦੇ ਬੱਚੇ ਵੀ ਆਪਣੇ ਖੂਨ ਪਸੀਨਾ ਵਹਾ ਦੇਣ ਤਾਂ ਵੀ ਦੇਣ ਨਹੀਂ ਦੇ ਸਕਦੇ ਤੇ ਜੇ ਇਹੋ ਜਿਹੇ ਲੋਕ ਪਾਰਟੀਆਂ ਛੱਡਦੇ ਨੇ ਜਾਂ ਔਖੇ ਵੇਲੇ ਮੁਸੀਬਤ ਵੇਲੇ ਪਾਰਟੀ ਦਾ ਸਾਥ ਨਹੀਂ ਦਿੰਦੇ ਤੇ ਫਿਰ ਮੈਂ ਸਮਝਦਾ ਅਣਖ ਤੇ ਗੈਰ ਮਰ ਚੁੱਕੀ ਜਿਹੜੇ ਅਣਖ ਵਾਲੇ ਲੋਕ ਨੇ ਮੈਂ ਉਹਨਾਂ ਨੂੰ ਬੁਕਾਰਨਾ ਚਾਹੁੰਨਾ ਮੁਸੀਬਤਾਂ ਸਦਾ ਨਹੀਂ ਰਹਿਆਂ ਦੇਣ ਆਉਂਦਾ ਵਾ ਕੜਕ ਦੀ ਧੁੱਪੇ ਨਹੀਂ ਬੈਠਾ ਜਾਂਦਾ ਲੇਕਿਨ ਉਹਦੀ ਜਵਾਨੀ ਮੁੱਕ ਜਾਂਦੀ ਹੈ ਸ਼ਾਮ ਨੂੰ ਠੰਡ ਹੋ ਜਾਂਦੀ ਹੈ ਹਨੇਰੀ ਰਾਤ ਵਿੱਚ ਕਦਮ ਨਹੀਂ ਪੁੱਟਿਆ ਜਾਂਦਾ ਡਰ ਆਉਂਦਾ ਪਰ ਕੁਝ ਸਮੇਂ ਬਾਅਦ ਹਨੇਰੀ ਰਾਤ ਦੀ ਉਮਰ ਮੁੱਕ ਜਾਂਦੀ ਹੈ ਦਿੰਚਾਰੇ ਆਉਂਦਾ ਵਾ ਮੁਸੀਬਤ ਦੀ ਉਮਰ ਆ ਫਦਾਨੀ ਰਣੀ ਇਹਦੀ ਉਮਰ ਮੁੱਕ ਜਾਣੀ ਏ ਜਿਹੜੇ ਸਾਡੇ ਨਾਲ ਖਲੋਣਗੇ ਕਾਲੀ ਦਾਲ ਵਿੱਚ ਉਹਨਾਂ ਦਾ ਸਿਰ ਉੱਚਾ ਹੋਵੇਗਾ ਉਹ ਤਾਂ ਸਾਹਮਣੇ ਕਿਹਾ ਜੀ ਨਾ ਮੀਠਿਆ ਨੇ ਪਿੱਛੇ ਛੁਰਾ ਮਾਰੇ ਚਲ ਦੋ ਲੱਤ ਦੇਖੀ ਰੱਖਣਾ ਜੀ ਜਿਹੜਾ ਭੁੰਦਰ ਸਾਹਿਬ ਨੇ ਕਹਿਤਾ ਮੇਰੇ ਕੋ ਕੀ ਖਵਾਣਾ ਚਾਹੁੰਦੇ ਹੋ ਬਾਰ ਬਾਰ ਇੱਕ ਬੰਦੇ ਨੇ ਜਿਹੜਾ ਕਹਿਤਾ ਕਹਿਤਾ ਜਿਹੜਾ ਮੇਰੇ ਕੋ ਕੀ ਖਵਾਣਾ ਦੱਸੋ ਕਲ ਮੁੰਹਰੇ ਨਾਲ ਦੇ ਖਿਲਾਫ ਮੈਂ ਹੁਣ ਕੱਲ ਵੀ ਕਰੇਗੀ ਪਾਰਟੀ ਮੀਰੀਖਿਆ ਗਰੁੱਪ ਦੇ ਖਿਲਾਫ ਜਿਹੜਾ ਮੈਂ ਵਿਆਪ ਪ੍ਰਸਤਾਵ ਜਾਈ ਕਰਦਾ ਓਏ ਯਾਰ ਇੱਥੇ ਤੇ ਰਾਬੀ ਆ ਗਿਆ ਵਿੱਚ ਰਾਬੀ ਕਰ ਰਿਹਾ ਵਾ ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ ਕੁਝ ਨਵੇਂ ਜੰਪ ਪਾਣੇ ਨੇ ਅਹੀਂ ਕੋਈ ਠੇਕਾ ਲਿਆ ਹੋਇਆ ਇੱਥੇ ਅਹੀਂ ਬਹਿ ਰਹਿਣਾ ਵਾ ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ ਉਹ ਸਾਡੀਆਂ ਥਾਮਾਂ ਲੈਣਗੇ ਸਾਡੇ ਤੋਂ ਉੱਪਰ ਜਾਣਗੇ ਜਿਹੜੇ ਸਿਧਾਂਤ ਤੋਂ ਡਿੱਗ ਪਏ ਆਪੇ ਮੁੱਕਲੇ ਇੱਕ ਕਾਫਲਾ ਤੁਰਿਆ ਜਾ ਰਿਹਾ ਵਾ ਕੋਈ ਰਾਹ ਤੇ ਡਿੱਗ ਕੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਜਿਹੜਾ ਸਿਰੇ ਚੜ ਜਾਂਦਾ ਉਹ ਨਜ਼ਾਰੇ ਲੁੱਟਦਾ ਲੋਧੀ ਨਗਰ ਹੋਣਾ ਕਿਹਾ ਵੀ ਇਹ ਗਲਤ ਫੈਸਲਾ ਸੀ ਕਾਲ ਦੇ ਜਿਹੜੇ ਬੰਦੇ ਬਦਲੇ ਇਸ ਕਰਕੇ ਅਸੀਂ ਪਾਪ ਰੋਲ ਦਿੱਤਾ ਹੈ ਪਾਪੀਆ ਬਰੋਸ ਹਰ ਬੰਦੇ ਦੀ ਆਪੋ ਆਪਣੀ ਸੋਚ ਹੈ ਹਰ ਬੰਦੇ ਦੀ ਆਪੋ ਆਪਣੀ ਸੋਚ ਆ ਉਹ ਆਪਣੇ ਨਜ਼ਰੀਏ ਨਾਲ ਸੋਚਦਾ ਮੈਂ ਸਮਝਣਾ ਜਿਸ ਅਕਾਲੀ ਦਲ ਨੇ ਸ਼੍ਰੋਮਿਕ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ ਜਿਤਾਇਆ ਅੱਜ ਉਸ ਸ਼ਰੂਮੀ ਕਮੇਟੀ ਦੀ ਅਗਜਕਟਿਵ ਨੇ ਫੈਸਲਾ ਲਿਆ ਪੰਜਾਬ ਦੀ ਲੋਕਾਂ ਦੀ رائے ਨਾ ਬਣੀ ਉਸ ਸ਼ਰੂਮੀ ਕਮੇਟੀ ਨੇ ਅਸੀਂ ਉਹਦੇ ਫੈਸਲਿਆਂ ਨੂੰ ਰੱਦ ਨਹੀਂ ਕਰ ਸਕਦੇ ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾ ਉਸ ਅਗਜਕਟਿਵ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ ਉਹ ਜਿੱਥੇ ਕਦਮ ਰੱਖਦੇ ਨੇ ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾ ਕਿ ਉਹਨਾਂ ਨੇ ਕਾਲੀ ਦਲ ਜਿਹੜਾ ਅਰੰਗਜੀਤ ਦੀ ਜੇਬ ਚੋਂ ਮੂੰਹ ਜੋ ਕੱਢ ਕੇ ਤੇ ਕਾਲੀ ਦਲ ਨੂੰ ਬਚਾਇਆ ਵਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ